ਇੱਕ ਮਸ਼ਹੂਰ ਅਦਾਕਾਰਾ sonam bajwa ਤੇ ਉਹਨਾਂ ਦੀ ਜਿਹੜੀ ਟੀਮ ਹੈ, ਤੇ ਉਹਨਾਂ ਨੇ ਆਪਣੀ ਇੱਕ ਫਿਲਮ ਜਿਹੜੀ ਹੈ ਪਿੱਟ ਸਿਆਪਾ ਸੈਸ਼ਨ 2 ਜਿਹੜਾ ਉਹਦਾ ਆਉਣਾ ਹੈ, ਉਹਦੇ ਲਈ ਜਿਹੜੀ ਬੀਤੇ ਦਿਨੀ ਸ਼ੂਟਿੰਗ ਕੀਤੀ ਹੈ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਦੋਸਤੋ, sonam bajwa ਦੀ ਇੱਕ ਮੂਵੀ ਦਾ ਸ਼ੂਟ ਚੱਲ ਰਿਹਾ ਜਿਸ ਦਾ ਨਾਮ ਹੈ ਪਿੱਟ ਸਿਆਪਾ। ਬਸ ਫੇਰ ਕੀ ਸੀ, ਜਿਹੋ ਜਿਹਾ ਮੂਵੀ ਦਾ ਨਾਮ ਹੈ ਉਹ ਜਿਹਾ ਹੀ ਕੰਮ ਹੋ ਗਿਆ। sonam bajwa ਤੇ ਸਾਰੀ ਫਿਲਮ ਦੀ ਟੀਮ ਦੇ ਨਾਲ ਇਹਨਾਂ ਦੇ ਗਲ ਇਹੋ ਜਿਹਾ ਪਿੱਟ ਸਿਆਪਾ ਪੈ ਗਿਆ ਕਿ ਹੁਣ ਮੈਨੂੰ ਲੱਗਦਾ ਔਖਾ ਹੀ ਰਹੂਗਾ ਇਹ। ਹੋਇਆ ਮਾਮਲਾ ਕੁਝ ਇਹੋ ਆ ਕਿ ਸਰਹੰਦ ਵਿਖੇ ਪਿੱਟ ਸਿਆਪਾ ਮੂਵੀ ਦਾ ਸ਼ੂਟ ਚੱਲ ਰਿਹਾ ਸੀ, ਚੱਲ ਕੀ ਰਿਹਾ ਸੀ, ਮਤਲਬ ਸ਼ੂਟ ਹੋ ਵੀ ਗਿਆ, ਨਿਬੜ ਗਿਆ ਸਾਰਾ ਕੁਝ, ਕੋਈ ਦਿੱਕਤ ਨਹੀਂ। ਪਰ ਬਾਅਦ ਦੇ ਵਿੱਚ ਕੁਝ ਅਜਿਹਾ ਹੋਇਆ ਕਿ ਇਕੱਲੀ sonam bajwa ਹੀ ਨਹੀਂ, ਉਸ ਦੀ ਪੂਰੀ ਟੀਮ ਹੀ ਨਹੀਂ, ਨਾਲ ਕੁਝ ਪੁਲਿਸ ਵਾਲੇ ਵੀ ਲਪੇਟੇ ਗਏ, ਜਿਨ੍ਹਾਂ ਨੇ ਉੱਥੇ ਪਰਮਿਸ਼ਨ ਦਿੱਤੀ ਸੀ ਸ਼ੂਟ ਕਰਨ ਦੀ, ਉਹ ਵੀ ਲਪੇਟੇ 'ਚ ਆ ਗਏ। ਤੇ ਪੂਰਾ ਜਿਹੜਾ ਉੱਥੇ ਦਾ ਮਤਲਬ ਕਿ ਕਮੇਟੀ ਬਣੀ ਹੋਈ ਆ ਜਾਂ ਪੂਰਾ ਮਤਲਬ ਕਿ ਆਰਗੇਨਾਈਜੇਸ਼ਨ ਆ ਉਹ ਜਗ੍ਹਾ ਦੀ, ਉਹ ਵੀ ਲਪੇਟੇ 'ਚ ਆ ਗਈ ਆ। ਤੇ ਹੁਣ ਇਹਨਾਂ ਸਾਰਿਆਂ ਦੇ ਖਿਲਾਫ ਮੁਕੱਦਮਾ ਦਰਜ ਹੋ ਚੁੱਕਿਆ ਜਾਂ ਫਿਰ ਪੂਰੀ ਤਰ੍ਹਾਂ ਹੋਣ ਦੀ ਤਿਆਰੀ ਆ। ਤਾਂ sonam bajwa ਦੀ ਮੁਸ਼ਕਲ ਵਧੀਆ। ਹੁਣ ਪੂਰਾ ਜਿਹੜਾ ਮਾਮਲਾ ਉਹਨੂੰ ਧਿਆਨ ਨਾਲ ਸੁਣਿਓ। ਜਿਹੜੇ ਬੰਦਿਆਂ ਨੇ ਇਹ ਮੁਕੱਦਮੇ ਦਰਜ ਕਰਵਾਏ ਨੇ ਸਾਰੇ, ਉਹ ਬੰਦਿਆਂ ਦੇ ਮੂੰਹੋਂ ਆਪ ਸੁਣ ਲਓ, ਕਿਉਂਕਿ ਇਹ ਨਾ ਸਾਰੀ ਗੱਲ ਸੁਣਨ ਵਾਲੀ ਆ। ਹੁਣ ਤੁਸੀਂ ਇਹ ਵੀ ਦੱਸਣਾ ਵੀ ਇਹ ਥੋੜ੍ਹਾ ਜਿਹਾ ਨਾ ਧਰਮ ਨਾਲ ਵੀ ਜੁੜਿਆ ਹੋਇਆ ਮੁੱਦਾ, ਸੈਂਸਿਟਿਵ ਮੁੱਦਾ ਇੱਕ। ਤਾਂ ਜਿਹੜੇ ਤੁਹਾਡੇ ਚੋਂ ਥੋੜ੍ਹੀ ਸੈਂਸ ਰੱਖਦੇ ਨੇ, ਸੈਂਸਿਟਿਵ ਬੰਦੇ ਨੇ, ਮੈਨੂੰ ਪਤਾ ਉਹ ਜ਼ਰੂਰ ਇਹ ਵੀਡੀਓ ਪੂਰੀ ਦੇਖ ਕੇ ਇਹਦੇ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਵੋਗੇ, ਕਿਉਂਕਿ ਪ੍ਰਤੀਕਿਰਿਆ ਤਾਂ ਕਰਕੇ ਜ਼ਰੂਰੀ ਆ ਤੁਹਾਡੀ, ਕਿਉਂਕਿ ਅੱਗੇ ਵਾਸਤੇ ਵੀ ਨਾ ਕੁਝ ਅਜਿਹਾ ਹੋ ਸਕਦਾ ਵੀ ਕੀ ਅਸੀਂ ਇਹਨੂੰ ਧਰਮ ਨਾਲ ਇੱਦਾਂ ਜੋੜ ਸਕਦੇ ਹਾਂ, ਜਾਂ ਫਿਰ ਜਿਹੜੀ ਬੇਅਦਬੀ ਕਹੀ ਆ ਉਹਨਾਂ ਨੇ ਕਿ ਜੀ ਬੇਅਦਬੀ ਕੀਤੀ ਆ, ਕੀ ਉਹ ਇੱਦਾਂ ਇਹ ਕੁਝ ਕਰਨ ਨਾਲ ਸੱਚਮੁੱਚ ਬੇਅਦਬੀ ਹੋ ਜਾਂਦੀ ਆ? ਤੁਸੀਂ ਆਪ ਸੁਣੋ ਤੇ ਫਿਰ ਫੈਸਲਾ ਜ਼ਰੂਰ ਦੱਸਿਓ ਕਿ ਤੁਹਾਡੇ ਕੀ ਵਿਚਾਰ ਨੇ।
ਇੱਕ ਮਸ਼ਹੂਰ ਅਦਾਕਾਰਾ sonam bajwa ਤੇ ਉਹਨਾਂ ਦੀ ਜਿਹੜੀ ਟੀਮ ਹੈ, ਤੇ ਉਹਨਾਂ ਨੇ ਆਪਣੀ ਇੱਕ ਫਿਲਮ ਜਿਹੜੀ ਹੈ ਪਿੱਟ ਸਿਆਪਾ ਸੈਸ਼ਨ 2 ਜਿਹੜਾ ਉਹਦਾ ਆਉਣਾ ਹੈ, ਉਹਦੇ ਲਈ ਜਿਹੜੀ ਬੀਤੇ ਦਿਨੀ ਸ਼ੂਟਿੰਗ ਕੀਤੀ ਹੈ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਦੀ ਇੱਕ ਇਤਿਹਾਸਿਕ ਮਸਜਿਦ ਹੈ, ਮਸਜਿਦ ਸਦਨਾ, ਜਿਹੜੀ ਕਿ ਭਾਈ ਸਦਨਾ ਜੀ ਦੇ ਨਾਂ ਤੋਂ ਮਸਜਿਦ ਮਸ਼ਹੂਰ ਹੈ। ਔਰ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਦੱਸਦਾ ਚੱਲਾਂ ਕਿ ਭਾਈ ਸਦਨਾ ਜੀ ਜਿਹੜੇ ਹੈ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਭਾਈ ਸਦਨਾ ਜੀ ਕਸਾਈ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ, ਔਰ ਇਹ ਇੱਕ ਬਹੁਤ ਵੱਡੇ ਸੂਫੀ ਸੰਤ ਬਜ਼ੁਰਗ ਆਪਣੇ ਸਮੇਂ ਦੇ ਗੁਜ਼ਰੇ ਨੇ। ਔਰ ਇਹਨਾਂ ਦਾ ਮੁਸਲਮਾਨਾਂ ਦੇ ਵਿੱਚ ਵੀ, ਸਿੱਖ ਧਰਮ ਦੇ ਵਿੱਚ ਵੀ ਔਰ ਅਲੱਗ-ਅਲੱਗ ਸਮਾਜਾਂ ਦੇ ਵਿੱਚ ਬੜਾ ਹੀ ਸਤਿਕਾਰ ਹੈ ਸ਼ੁਰੂ ਤੋਂ। ਔਰ ਐਡੇ ਵੱਡੇ ਸੰਤ ਮਹਾਂਪੁਰਸ਼ ਨੇ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹਨਾਂ ਦੀ ਬਾਣੀ ਜਿਹੜੀ ਹੈ ਉਹ ਸੁਸ਼ੋਭਿਤ ਹੈ। ਤੇ sonam bajwa ਤੇ ਉਹਨਾਂ ਦੀ ਜਿਹੜੀ ਟੀਮ ਹੈ, ਜਿਹੜੇ ਵੀ ਫਿਲਮ ਦੇ ਪ੍ਰੋਡਿਊਸਰ ਹੈ, ਇਹਨਾਂ ਨੇ ਬੀਤੇ ਅੱਜ ਤੋਂ 10-15 ਦਿਨ ਪਹਿਲਾਂ ਪੁਰਾਤੱਤਵ ਵਿਭਾਗ ਦੇ ਨਾਲ ਮਿਲ ਕੇ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਔਰ ਬੇਅਦਬੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ। ਮਸਜਿਦ ਦੇ ਇੱਜ਼ਤ ਨੂੰ ਪਾਮਾਲ ਕੀਤਾ ਗਿਆ, ਅੰਦਰ ਹੀ ਖਾਣਾ ਪੀਣਾ ਕੀਤਾ ਗਿਆ। ਇਹਨਾਂ ਦੀ ਸਾਰੀ ਟੀਮ ਨੇ ਮਸਜਿਦ ਦੇ ਜਿਹੜੇ ਅਸਲ ਰੰਗ ਰੂਪ ਹੈ ਉਹਨੂੰ ਲਾਈਟਾਂ ਲਾ ਕੇ ਤਬਦੀਲ ਕੀਤਾ, ਉਹਦੀ ਸ਼ਖਸੀਅਤ ਨੂੰ ਮਜਰੂਹ ਕਰਨ ਦੀ ਕੋਸ਼ਿਸ਼ ਕੀਤੀ। ਤੇ ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਵੱਡੀ ਬੇਅਦਬੀ ਹੈ ਔਰ ਗੁਸਤਾਖੀ ਹੈ, ਜਿਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ। ਤੇ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਹੈ ਕਿ ਐਕਟਰਸ ਦੇ ਉੱਤੇ ਵੀ ਔਰ ਪ੍ਰੋਡਿਊਸਰ ਔਰ ਜਿਹੜੀ ਟੀਮ ਉੱਥੇ ਬੇਅਦਬੀ ਕਰਨ ਦੇ ਵਿੱਚ ਸ਼ਾਮਲ ਸੀਗੀ, ਫੌਰੀ ਤੌਰ ਤੇ ਮੁਕੱਦਮਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।